ਪਵਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੋਇ ਦਾਈ ਦਾਇਆ, ਖੇਲੈ ਸਗਲ ਜਗਤ। ਸਤਿਨਾਮ, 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 ਸਤਿਨਾਮ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ।
ਮੈਂ ਹੁਣੇ ਨਤਮਸਤਕ ਹੋਇਆ ਗੁਰੂ ਘਰ ਦੇ ਵਿੱਚ ਤੇ ਤੁਸੀਂ ਗੁਰਬਾਣੀ ਦਾ ਪਾਠ ਸੁਣਿਆ, ਜਿਸ 'ਚ ਗੁਰੂ ਨਾਨਕ ਦੇਵ ਜੀ ਆਪਾਂ ਨੂੰ ਸਮਝਾ ਰਹੇ ਨੇ ਕਿ ਪਵਨ ਜਿਹੜੀ ਹੈਗੀ ਹੈ, ਉਹ ਸਾਡੇ ਗੁਰੂ ਨੇ, ਪਾਣੀ ਸਾਡੇ ਪਿਤਾ ਨੇ ਤੇ ਧਰਤੀ ਸਾਡੀ ਮਾਂ ਹੈ। ਇਹਨਾਂ ਵਚਨਾਂ ਦਾ ਅਸੀਂ ਸਤਿਕਾਰ ਕਰਦੇ ਹੋਏ ਅੱਜ ਅਸੀਂ ਪਾਵਨ ਧਰਤੀ ਸ੍ਰੀ ਮੁਕਤਸਰ ਸਾਹਿਬ 'ਚ ਖੜੇ ਹਾਂ ਔਰ ਅਸੀਂ ਸਾਰੇ ਮੁਕਤਸਰ ਵਾਸੀਆਂ ਨੇ ਪਿੰਡਾਂ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਜਿਹੜੇ ਵੀ ਖੇਤੀ ਕਰਦੇ ਨੇ ਫਾਰਮਰਸ, ਇਸ ਗੁਰਬਾਣੀ ਦਾ, ਇਸ ਸ਼ਲੋਕ ਦਾ ਸਤਿਕਾਰ ਕਰਨਾ, ਇਹਦਾ ਨਿਰਾਦਰ ਨਹੀਂ ਕਰਨਾ। ਦੇਖਣ ਦੇ ਵਿੱਚ ਆਇਆ ਹੈ ਕਿ ਖੇਤਾਂ ਨੂੰ ਵਾਹਣ ਤੋਂ ਬਾਅਦ ਜਿਹੜੀ ਪਰਾਲੀ ਨੂੰ ਅੱਗ ਲਾ ਦਿੱਤੀ ਜਾਂਦੀ ਹੈ, ਉਹਦੇ ਨਾਲ ਹਵਾ ਪ੍ਰਦੂਸ਼ਿਤ ਹੁੰਦੀ ਹੈ ਔਰ ਗੁਰਬਾਣੀ ਦੇ ਜਿਹੜੇ ਪਾਠ ਦੀ ਉਹਦੀ ਬੇਅਦਬੀ ਹੁੰਦੀ ਹੈ। ਮੈਂ ਇਸ ਮੈਸੇਜ ਰਾਹੀਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਆਓ ਰਲ ਮਿਲ ਕੇ ਅੱਜ ਕਸਮ ਖਾਈਏ ਕਿ ਅਸੀਂ ਗੁਰਬਾਣੀ ਦਾ ਸਤਿਕਾਰ ਕਰਦੇ ਹੋਏ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਵਾਂਗੇ। ਅਸੀਂ ਉਹਨੂੰ ਵਿੱਚ ਹੀ ਵਾਹਾਂਗੇ ਜਾਂ ਅਸੀਂ ਉਹਦੇ ਗੱਠਾਂ ਬਣਾ ਕੇ ਅਸੀਂ ਪਲਾਂਟ 'ਚ ਭੇਜਾਂਗੇ। ਇਹਦੇ ਨਾਲ ਹੀ ਅਸੀਂ ਵਾਤਾਵਰਨ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾ ਸਕਾਂਗੇ ਅਤੇ ਅਸੀਂ ਗੁਰਬਾਣੀ ਦਾ ਸਤਿਕਾਰ ਵੀ ਕਰਦੇ ਰਵਾਂਗੇ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਇੱਕ ਵਾਰੀ ਫੇਰ ਕਿ ਆਪਾਂ ਕੁਦਰਤ ਦੇ ਇਹਨਾਂ ਅੰਗਾਂ ਨੂੰ ਖਰਾਬ ਨਾ ਕਰਦੇ ਹੋਏ ਅਸੀਂ ਪਾਣੀ ਨੂੰ, ਅਸੀਂ ਹਵਾ ਨੂੰ ਅਤੇ ਧਰਤੀ ਨੂੰ ਪ੍ਰਦੂਸ਼ਿਤ ਨਾ ਕਰੀਏ, ਇਹਨੂੰ ਸੰਭਾਲ ਕੇ ਰੱਖੀਏ ਤਾਂ ਕਿ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹਨ, ਸਾਡੇ ਬਾਰੇ ਮਾੜਾ ਨਾ ਸੋਚਣ, ਉਹਨਾਂ ਦਾ ਨੁਕਸਾਨ ਨਾ ਹੋਵੇ। ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਹਾਂ ਕਿ ਅਸੀਂ ਪਰਾਲੀ ਨੂੰ ਅੱਗ ਨਾ ਲਾਈਏ। ਇਹਦੀ ਸੰਭਾਲ ਵਾਸਤੇ ਸਾਰੀਆਂ ਜਿਹੜੀਆਂ ਪ੍ਰਬੰਧ ਨੇ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਔਰ ਇਹਨੂੰ ਹੁਣ ਸਾੜਨ ਦੀ, ਜਾਲਣ ਦੀ ਕੋਈ ਲੋੜ ਨਹੀਂ ਹੈਗੀ ਹੈ। ਸਾਡੇ ਕੋਲ ਸਾਰੀ ਮਸ਼ੀਨਰੀ ਅਵੇਲੇਬਲ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਫਾਰਮਰ ਜਿਹੜੇ ਹੈਗੇ ਨੇ, ਕਿਸਾਨ ਜਿਹੜੇ ਹੈਗੇ ਨੇ, ਉਹ ਸਾਡੇ ਅੰਨਦਾਤਾ ਨੇ, ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਪਰ ਨਾਲ ਹੀ ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਖਿਲਾਫ ਕੋਈ ਕਾਰਵਾਈ ਹੋਵੇ, ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਖਿਲਾਫ ਕੋਈ ਰੈੱਡ ਐਂਟਰੀ ਹੋਵੇ, ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਖਿਲਾਫ ਚਲਾਨ ਹੋਣ ਜਾਂ FIR ਹੋਵੇ। ਪਰ ਸਾਨੂੰ ਇਹ ਵੀ ਦੇਖਣਾ ਹੈ ਕਿ ਅਸੀਂ ਨਾਲ ਨਾਲ ਕੁਦਰਤ ਦਾ ਜਿਹੜਾ ਹੈਗਾ, ਉਹਦੇ ਜਿਹੜੇ ਗੁਰਬਾਣੀ 'ਚ ਲਿਖਿਆ ਗਿਆ ਕਿ ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹੋਏ ਇਹਨਾਂ ਅੰਗਾਂ ਦਾ, ਪਾਣੀ ਦਾ, ਜ਼ਮੀਨ ਦਾ ਅਤੇ ਹਵਾ ਦਾ ਸਤਿਕਾਰ ਕਰਦੇ ਰਹੀਏ ਤੇ ਆਪਣੇ ਆਪ ਨੂੰ ਬਚਾ ਕੇ ਰੱਖੀਏ, ਆਪਣੀ ਪੀੜ੍ਹੀਆਂ ਨੂੰ ਬਚਾ ਕੇ ਰੱਖੀਏ। ਬਹੁਤ ਬਹੁਤ ਧੰਨਵਾਦ।